ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਬਰੀਫ punjab ਚੈਨਲ ਵਿੱਚ। ਦੋਸਤੋ, ਦੁਨੀਆ ਦੇ ਇਤਿਹਾਸ ਵਿੱਚ ਬਹੁਤ ਸਾਰੇ ਅਜਿਹੇ ਪਾਗਲ ਅਤੇ ਸਣਕੀ ਬੰਦੇ ਹੋਏ ਹਨ ਜਿਨ੍ਹਾਂ ਕਰਕੇ ਲੱਖਾਂ ਕਰੋੜਾਂ ਲੋਕ ਬੇਰਹਿਮ ਮੌਤ ਮਾਰੇ ਗਏ ਸਨ। ਇਹਨਾਂ ਵਿੱਚ ਬਹੁਤ ਸਾਰੇ ਰਾਜੇ ਮਹਾਰਾਜੇ, ਸੈਨਾਪਤੀ, ਡਾਕਟਰ, ਵਿਗਿਆਨੀ ਆਦਿ ਸ਼ਾਮਲ ਸਨ। ਅੱਜ ਦੀ ਵੀਡੀਓ ਵਿੱਚ ਅਸੀਂ ਅਜਿਹੇ ਹੀ ਵਿਗਿਆਨੀਆਂ ਬਾਰੇ ਦੱਸਾਂਗੇ ਜਿਨ੍ਹਾਂ ਨੇ ਪਾਗਲਪਨ ਅਤੇ ਸਣਕੀ ਪੁਣੇ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਸਨ। ਅਜਿਹੇ ਪਾਗਲ ਵਿਗਿਆਨੀਆਂ ਵਿੱਚ ਇੱਕ ਵਿਗਿਆਨੀ ਅਜਿਹਾ ਵੀ ਸੀ ਜਿਸ ਨੇ ਇੱਕ ਅਜਿਹੀ ਨਵੀਂ ਚੀਜ਼ ਪੈਦਾ ਕੀਤੀ ਜਿਹੜੀ ਅੱਜ ਨਹੀਂ ਤਾਂ ਕੱਲ੍ਹ ਦੁਨੀਆ ਦਾ ਸਰਵਨਾਸ਼ ਕਰ ਦੇਵੇਗੀ। ਇੱਕ ਵਿਗਿਆਨੀ ਅਜਿਹਾ ਸੀ ਜਿਸ ਨੇ ਮੁਰਦੇ ਨੂੰ ਜਿਉਂਦਾ ਕਰਨ ਦਾ ਐਕਸਪੈਰੀਮੈਂਟ ਅਤੇ ਦਾਅਵਾ ਕੀਤਾ ਸੀ। ਇੱਕ ਹੋਰ ਪਾਗਲ ਵਿਗਿਆਨੀ ਜਿਹੜਾ ਇਨਸਾਨੀ ਪਿਸ਼ਾਬ ਤੋਂ ਸੋਨਾ ਬਣਾਉਣ ਦੇ ਪ੍ਰਯੋਗ ਕਰਦਾ ਸੀ ਅਤੇ ਇੱਕ ਵਿਗਿਆਨੀ ਤੇ ਤਾਂ ਜਿਉਂਦੇ ਕੁੱਤੇ ਦਾ ਸਿਰ ਵੱਢ ਕੇ ਇਕੱਲੇ ਸਿਰ ਨੂੰ ਹੀ ਜਿਉਂਦਾ ਰੱਖਣ ਦਾ ਪ੍ਰਯੋਗ ਕੀਤਾ ਸੀ ਤੇ ਇਸ ਪ੍ਰਯੋਗ ਵਿੱਚ ਉਹ ਕਾਮਯਾਬ ਵੀ ਹੋ ਗਿਆ ਸੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਅਜਿਹੇ ਹੀ ਪਾਗਲ ਵਿਗਿਆਨੀਆਂ ਬਾਰੇ ਜਿਨ੍ਹਾਂ ਦੇ ਕਾਰਨਾਮੇ ਸੁਣ ਕੇ ਰੂਹ ਕੰਬ ਜਾਂਦੀ ਹੈ। ਸੋ ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਆਓ ਹੁਣ ਆਪਾਂ ਅੱਜ ਦੀ ਜਾਣਕਾਰੀ ਅੱਗੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਜਿਸ ਵਿਗਿਆਨੀ ਬਾਰੇ ਦੱਸਣ ਜਾ ਰਹੇ ਹਾਂ, ਇਸ ਵਿਗਿਆਨੀ ਦਾ ਨਾਮ ਹੈ ਹੈਨੀ ਬ੍ਰੈਡ। ਇਸ ਵਿਗਿਆਨੀ ਨੂੰ ਤੁਸੀਂ ਪਾਗਲ ਅਤੇ ਦਿਮਾਗੀ ਤੌਰ ਤੇ ਪਰੇਸ਼ਾਨ ਵੀ ਕਹਿ ਸਕਦੇ ਹੋ। ਅੱਜ ਤੋਂ 200 ਸਾਲ ਪਹਿਲਾਂ ਜਦੋਂ ਧਰਤੀ ਤੇ ਲੋਕਾਂ ਨੂੰ ਵਿਗਿਆਨ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ, ਤਾਂ ਉਸ ਵਕਤ ਲੋਕ ਰਸਾਇਣ ਵਿਗਿਆਨੀਆਂ ਨੂੰ ਜਾਦੂਗਰ ਸਮਝਦੇ ਹੁੰਦੇ ਸਨ। ਜਦੋਂ ਉਸ ਵਕਤ ਰਸਾਇਣ ਵਿਗਿਆਨੀ ਜਦੋਂ ਕੋਈ ਦੋ ਕੈਮੀਕਲਾਂ ਨੂੰ ਰਲਾ ਕੇ ਕੋਈ ਤੀਜਾ ਕੰਪਾਊਂਡ ਤਿਆਰ ਕਰਦੇ ਸਨ ਤਾਂ ਉਸ ਨੂੰ ਦੇਖ ਕੇ ਆਮ ਲੋਕ ਹੈਰਾਨ ਰਹਿ ਜਾਂਦੇ ਹਨ ਤੇ ਇਸੇ ਕਰਕੇ ਲੋਕ ਕੈਮੀਕਲ ਰਿਐਕਸ਼ਨ ਨੂੰ ਇੱਕ ਜਾਦੂ ਦੀ ਤਰ੍ਹਾਂ ਦੇਖਦੇ ਸਨ। ਸਾਲ 1669 ਵਿੱਚ ਹੈਨੀ ਬ੍ਰੈਂਡ ਨਾਮ ਦੇ ਇਸ ਵਿਗਿਆਨੀ ਨੂੰ ਜਦੋਂ ਕਿਤੋਂ ਇਹ ਪਤਾ ਲੱਗਾ ਕਿ ਇਨਸਾਨ ਦੇ ਪਿਸ਼ਾਬ ਵਿੱਚ ਸੋਨੇ ਦੇ ਕਣ ਪਾਏ ਜਾਂਦੇ ਹਨ, ਤਾਂ ਇਸ ਨੇ ਸੋਚਿਆ ਕਿ ਮੈਂ ਐਕਸਪੈਰੀਮੈਂਟ ਕਰਕੇ ਪਿਸ਼ਾਬ ਵਿੱਚੋਂ ਸੋਨਾ ਕੱਢ ਸਕਦਾ ਹਾਂ ਅਤੇ ਮੈਂ ਅਮੀਰ ਹੋ ਜਾਵਾਂਗਾ। ਇਸ ਪ੍ਰਯੋਗ ਨੂੰ ਕਰਨ ਲਈ ਇਸ ਪਾਗਲ ਵਿਗਿਆਨੀ ਨੇ ਆਪਣਾ ਅਤੇ ਆਪਣੇ ਪਰਿਵਾਰ, ਆਪਣੇ ਆਸ-ਪਾਸ ਦੇ ਲੋਕਾਂ ਦਾ ਪਿਸ਼ਾਬ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਤੇ ਕਰੀਬ 2 ਸਾਲਾਂ ਦੇ ਅੰਦਰ ਹੀ ਇਸ ਨੇ 57,000 ਲੀਟਰ ਪਿਸ਼ਾਬ ਇਕੱਠਾ ਕਰ ਲਿਆ। ਇਸ ਇੰਨੇ ਪਿਸ਼ਾਬ ਨੂੰ ਇਸ ਸਿਰਫਿਰੇ ਵਿਗਿਆਨੀ ਨੇ ਉਬਾਲਣਾ ਸ਼ੁਰੂ ਕੀਤਾ ਅਤੇ ਕਈ ਦਿਨ ਉਬਾਲਣ ਤੋਂ ਬਾਅਦ ਜਦੋਂ ਸਾਰਾ ਪਾਣੀ ਭਾਫ਼ ਬਣ ਕੇ ਉੱਡ ਗਿਆ ਅਤੇ ਪਿੱਛੇ ਹੇਠਾਂ ਇੱਕ ਪਾਊਡਰ ਦੀ ਸ਼ਕਲ ਵਿੱਚ ਇੱਕ ਪਰਤ ਬਚ ਗਈ। ਸੀਸੇ ਦੇ ਬਰਤਨ ਵਿੱਚ ਪਏ ਇਸ ਪਾਊਡਰ ਨੂੰ ਦੇਖ ਕੇ ਵਿਗਿਆਨੀ ਖੁਸ਼ ਹੋ ਗਿਆ ਕਿ ਇਹ ਪਾਊਡਰ ਸੋਨੇ ਦੀ ਤਰ੍ਹਾਂ ਹੀ ਚਮਕ ਰਿਹਾ ਹੈ, ਜਦ ਕਿ ਉਹ ਚਮਕ ਤਾਂ ਕੱਚ ਦੇ ਬਰਤਨ ਦੇ ਕਾਰਨ ਰਿਹਾ ਸੀ। ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਇਸ ਪਾਗਲ ਨੇ ਆਪਣੇ ਐਕਸਪੈਰੀਮੈਂਟ ਨੂੰ 6 ਸਾਲਾਂ ਤੱਕ ਦੁਨੀਆ ਤੋਂ ਛੁਪਾ ਕੇ ਰੱਖਿਆ ਸੀ, ਕਿਉਂਕਿ ਇਸ ਨੂੰ ਡਰ ਸੀ ਕਿ ਸੋਨਾ ਬਣਾਉਣ ਦਾ ਇਹ ਫਾਰਮੂਲਾ ਕਿਤੇ ਕਿਸੇ ਹੋਰ ਨੂੰ ਨਾ ਪਤਾ ਲੱਗ ਜਾਵੇ। 6 ਸਾਲ ਬਾਅਦ ਜਦੋਂ ਕਿਸੇ ਹੋਰ ਵਿਗਿਆਨੀ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਸਨੇ ਉਸ ਪਾਊਡਰ ਨੂੰ ਜਾਂਚਿਆ ਅਤੇ ਜਾਂਚ ਵਿੱਚ ਇਹ ਪਤਾ ਲੱਗਾ ਕਿ ਇਹ ਸੋਨਾ ਨਹੀਂ ਬਲਕਿ ਫਾਸਫੋਰਸ ਹੈ, ਜੋ ਪਹਿਲਾਂ ਤੋਂ ਹੀ ਇਨਸਾਨ ਦੇ ਪਿਸ਼ਾਬ ਵਿੱਚ ਪਾਇਆ ਜਾਂਦਾ ਹੈ। ਇਸੇ ਕਰਕੇ ਉਹ ਬਾਲਣ ਨਾਲ ਲਿਕੁਇਡ ਉੱਡ ਗਿਆ ਤੇ ਪਿੱਛੇ ਫਾਸਫੋਰਸ ਬਚ ਗਿਆ। ਇਸ ਨੂੰ ਇਹ ਪਾਗਲ ਵਿਗਿਆਨੀ ਸੋਨਾ ਦੱਸ ਰਿਹਾ ਸੀ। ਸਣਕੀ ਵਿਗਿਆਨੀਆਂ ਦੀ ਲਿਸਟ ਦੇ ਵਿੱਚ ਦੂਜਾ ਨਾਮ ਆਉਂਦਾ ਹੈ ਜੇ ਰੋਬਰਟ ਓਪਨਹਾਈਮਰ ਦਾ। ਇਹ ਉਹ ਵਿਗਿਆਨੀ ਹੈ ਜਿਸ ਨੇ ਪੂਰੀ ਦੁਨੀਆ ਲਈ ਇੱਕ ਐਸੀ ਚੀਜ਼ ਬਣਾ ਦਿੱਤੀ ਜੋ ਇੱਕੋ ਝਟਕੇ ਵਿੱਚ ਪੂਰੀ ਦੁਨੀਆ ਨੂੰ ਖਤਮ ਕਰ ਸਕਦੀ ਹੈ। ਤੁਸੀਂ ਪਰਮਾਣੂ ਬਾਰੇ ਤਾਂ ਜਾਣਦੇ ਹੋ ਕਿ ਇਹ ਵੀ ਜਾਣਦੇ ਹੋ ਕਿ ਇਹ ਕਿੰਨਾ ਖਤਰਨਾਕ ਹੈ ਅਤੇ 1945 ਵਿੱਚ ਅਮਰੀਕਾ ਵੱਲੋਂ ਜਾਪਾਨ ਤੇ ਸੁੱਟੇ ਗਏ ਸਿਰਫ 2 ਬੰਬਾਂ ਨੇ ਕਿੰਨੀ ਤਬਾਹੀ ਮਚਾਈ ਸੀ, ਇਸ ਬਾਰੇ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ, ਪਰ ਕੋਈ ਇਹ ਨਹੀਂ ਜਾਣਦਾ ਕਿ ਇਹ ਬੰਬ ਸੁੱਟਣ ਤੋਂ 20 ਦਿਨ ਪਹਿਲਾਂ ਅਮਰੀਕਾ ਵਿੱਚ ਕੀ ਹੋਇਆ ਸੀ। ਦੁਨੀਆ ਦਾ ਸਭ ਤੋਂ ਖਤਰਨਾਕ ਵਿਗਿਆਨੀ ਜੇ ਰੋਬਰਟ ਓਪਨਹਾਈਮਰ, ਜਿਸ ਨੂੰ ਦਾ ਫਾਦਰ ਆਫ ਐਟਮ ਵੀ ਕਿਹਾ ਜਾਂਦਾ ਹੈ, ਜਦੋਂ ਦੂਜੀ ਸੰਸਾਰ ਜੰਗ ਚੱਲ ਰਹੀ ਸੀ ਤਾਂ ਅਮਰੀਕਾ ਇੱਕ ਸੀਕ੍ਰੇਟ ਪ੍ਰੋਜੈਕਟ ਉੱਤੇ ਕੰਮ ਕਰ ਰਿਹਾ ਸੀ ਜਿਸ ਦਾ ਨਾਮ ਸੀ ਮੈਨਹੈਟਨ ਪ੍ਰੋਜੈਕਟ, ਜਿਸ ਦੀ ਅਗਵਾਈ ਜੇ ਰੋਬਰਟ ਓਪਨਹਾਈਮਰ ਕਰ ਰਿਹਾ ਸੀ। ਅਮਰੀਕਾ ਨੂੰ ਡਰ ਸੀ ਕਿ ਜਰਮਨੀ ਕਿਤੇ ਉਹਨਾਂ ਤੋਂ ਪਹਿਲਾਂ ਨਾ ਐਟਮ ਬੰਬ ਬਣਾ ਲਵੇ, ਜਿਸ ਕਰਕੇ ਇਸ ਸਣਕੀ ਵਿਗਿਆਨੀ ਨੇ 2 ਰਾਤਾਂ ਦਿਨ ਰਾਤ ਇੱਕ ਕਰਕੇ 16 ਜੁਲਾਈ 1945 ਨੂੰ ਐਟਮ ਬੰਬ ਤਿਆਰ ਕਰ ਲਿਆ, ਜਿਸ ਦਾ ਪ੍ਰੀਖਣ ਮੈਕਸੀਕੋ ਵਿੱਚ ਕੀਤਾ ਗਿਆ ਅਤੇ ਦੂਰ ਖੜਾ ਜੇ ਰੋਬਰਟ ਇਸ ਐਟਮ ਬੰਬ ਨੂੰ ਫਟਦਾ ਦੇਖ ਰਿਹਾ ਸੀ। ਉਸ ਵਕਤ ਜ਼ਮੀਨ ਤੋਂ ਲੈ ਕੇ ਅਸਮਾਨ ਵੱਲ ਇੱਕ 40,000 ਫੁੱਟ ਉੱਚਾ ਧੂੰਏਂ ਦਾ ਇੱਕ ਗੁਬਾਰ ਉੱਠਿਆ, ਜਿਸ ਨੂੰ ਦੇਖ ਕੇ ਜੇ ਰੋਬਰਟ ਡਰ ਗਿਆ ਤੇ ਮਹਿਸੂਸ ਕਰਨ ਲੱਗਾ ਕਿ ਮੈਂ ਪੂਰੀ ਦੁਨੀਆ ਨੂੰ ਖਤਮ ਕਰਨ ਵਾਲਾ ਇੱਕ ਖਤਰਨਾਕ ਹਥਿਆਰ ਬਣਾ ਬੈਠਾ ਹਾਂ, ਜੋ ਉਸ ਨੂੰ ਨਹੀਂ ਬਣਾਉਣਾ ਚਾਹੀਦਾ ਸੀ। ਤੇ 20 ਦਿਨਾਂ ਬਾਅਦ ਹੀ ਅਮਰੀਕਾ ਨੇ ਜਾਪਾਨ ਦੇ 2 ਸ਼ਹਿਰਾਂ ਉੱਤੇ ਪਰਮਾਣੂ ਬੰਬ ਸੁੱਟ ਦਿੱਤੇ। 6 ਅਗਸਤ 1945 ਦੀ ਸਵੇਰ ਜਦੋਂ ਪੂਰੀ ਦੁਨੀਆ ਨੇ ਪਰਮਾਣੂ ਦੀ ਤਾਕਤ ਨੂੰ ਦੇਖਿਆ ਅਤੇ ਕੁਝ ਸਕਿੰਟਾਂ ਵਿੱਚ ਲੱਖਾਂ ਲੋਕ ਸੜ ਕੇ ਸੁਆਹ ਹੋ ਕੇ ਹਵਾ ਵਿੱਚ ਹੀ ਉੱਡ ਗਏ। ਇਹ ਸਭ ਦੇਖ ਕੇ ਜੇ ਰੋਬਰਟ ਅਮਰੀਕਾ ਦੇ ਖਿਲਾਫ ਖੜਾ ਹੋ ਜਾਂਦਾ ਹੈ। ਉਸ ਤੋਂ ਅਮਰੀਕਾ ਨੇ ਇਸ ਕਰਕੇ ਸਾਰੇ ਅਧਿਕਾਰ ਖੋਹ ਲਏ ਸਨ। ਤੀਜਾ ਸਣਕੀ ਵਿਗਿਆਨੀ ਹੈ ਰੋਬਰਟ ਈ ਕਾਰਨੈਸ। 1934 ਵਿੱਚ ਇਸ ਵਿਗਿਆਨੀ ਨੇ ਇੱਕ ਐਸਾ ਪ੍ਰਯੋਗ ਕੀਤਾ ਜਿਹਦੇ ਵਿੱਚ ਇੱਕ ਮਰੇ ਹੋਏ ਇਨਸਾਨ ਨੂੰ ਦੁਬਾਰਾ ਜਿਉਂਦਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਪ੍ਰਯੋਗ ਹੀ ਅਮਰੀਕਾ ਵਿੱਚ ਹੋਇਆ। ਇਸ ਵਿਗਿਆਨੀ ਦਾ ਮੰਨਣਾ ਸੀ ਕਿ ਜੋ ਮਰੇ ਸਰੀਰ ਵਿੱਚ ਦੁਬਾਰਾ ਖੂਨ ਦਾ ਦੌਰਾ ਸ਼ੁਰੂ ਕਰ ਦਿੱਤਾ ਜਾਵੇ ਤਾਂ ਵਿਅਕਤੀ ਦੁਬਾਰਾ ਜਿੰਦਾ ਹੋ ਜਾਵੇਗਾ, ਕਿਉਂਕਿ ਖੂਨ ਦਾ ਦੌਰਾ ਰੁਕਣ ਕਾਰਨ ਹੀ ਮੌਤ ਹੁੰਦੀ ਹੈ। ਇਸ ਪ੍ਰਯੋਗ ਵਾਸਤੇ ਇਸ ਨੇ ਕਈ ਮ੍ਰਿਤਕ ਸਰੀਰ ਇਕੱਠੇ ਕੀਤੇ ਤੇ ਉਹਨਾਂ ਨੂੰ ਇੱਕ ਕੈਮੀਕਲ ਦੇ ਇੰਜੈਕਸ਼ਨ ਲਗਾਏ ਤਾਂ ਕਿ ਖੂਨ ਪਤਲਾ ਹੋ ਕੇ ਵਾਪਸ ਚੱਲ ਸਕੇ। ਟੀਕਾ ਲਗਾਉਣ ਤੋਂ ਬਾਅਦ ਮ੍ਰਿਤਕ ਸਰੀਰ ਨੂੰ ਜ਼ੋਰ-ਜ਼ੋਰ ਨਾਲ ਹਿਲਾਇਆ ਜਾਂਦਾ ਸੀ, ਪਰ ਫਿਰ ਵੀ ਉਹ ਦੁਬਾਰਾ ਜਿੰਦਾ ਨਾ ਹੋ ਸਕੀ।
ਇਹੀ ਪ੍ਰਯੋਗ ਇਸ ਨੇ ਕੁੱਤਿਆਂ ਉੱਤੇ ਵੀ ਕੀਤਾ, ਪਰ ਹੈਰਾਨੀ ਦੀ ਗੱਲ ਹੈ ਕਿ 5 ਮਰੇ ਕੁੱਤਿਆਂ ਵਿੱਚੋਂ 2 ਕੁੱਤੇ ਜਿਉਂਦੇ ਵੀ ਹੋ ਗਏ ਸਨ। ਇਸ ਤੋਂ ਬਾਅਦ ਇਹ ਵਿਗਿਆਨੀ ਹੋਰ ਵੀ ਪ੍ਰਯੋਗ ਕਰਨਾ ਚਾਹੁੰਦਾ ਸੀ, ਪਰ ਅਮਰੀਕਾ ਨੇ ਇਸ ਉੱਤੇ ਰੋਕ ਲਗਾ ਦਿੱਤੀ ਸੀ। ਪਰ ਕੁਝ ਸਮੇਂ ਬਾਅਦ ਰੂਸ ਵਿੱਚ ਇਸੇ ਤਰ੍ਹਾਂ ਦਾ ਇੱਕ ਹੋਰ ਪ੍ਰਯੋਗ ਕੀਤਾ ਗਿਆ, ਜਦੋਂ ਇੱਕ ਕੁੱਤੇ ਦਾ ਸਿਰ ਵੱਢ ਕੇ ਉਸ ਨੂੰ ਦੁਬਾਰਾ ਜਿਉਂਦਾ ਰੱਖਣ ਦੀ ਕੋਸ਼ਿਸ਼ ਕੀਤੀ ਗਈ। ਕੁੱਤੇ ਦਾ ਸਿਰ ਵੱਢ ਕੇ ਉਸ ਦੇ ਸਿਰ ਵਿੱਚ ਸ਼ੁੱਧ ਖੂਨ ਭੇਜਿਆ ਗਿਆ। ਜਦੋਂ ਖੂਨ ਚੱਲਿਆ ਤਾਂ 2-4 ਘੰਟਿਆਂ ਬਾਅਦ ਉਸ ਕੁੱਤੇ ਦੇ ਸਿਰ ਵਿੱਚ ਹਲਚਲ ਸ਼ੁਰੂ ਹੋ ਗਈ, ਜਿਵੇਂ ਉਹ ਆਪਣੀ ਜੀਭ ਨਾਲ ਆਪਣਾ ਨੱਕ ਚੱਟ ਰਿਹਾ ਸੀ, ਕੰਨ ਹਿਲਾ ਰਿਹਾ ਸੀ ਅਤੇ ਅੱਖਾਂ ਝਮਕ ਰਿਹਾ ਸੀ। ਪਰ ਅਗਲੇ ਦਿਨ ਉਸ ਕੁੱਤੇ ਦੇ ਸਿਰ ਦੀ ਵੀ ਮੌਤ ਹੋ ਗਈ। ਸੋ ਦੋਸਤੋ, ਇਹ ਸਨ ਕੁਝ ਪਾਗਲ ਅਤੇ ਸਣਕੀ ਵਿਗਿਆਨੀ ਅਤੇ ਉਹਨਾਂ ਦੇ ਪਾਗਲਪਣ ਵਾਲੇ ਪ੍ਰਯੋਗ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।